ਇਸ ਵੇਲੇ ਕਾਰਪੋਰੇਟ ਘਰਾਣਿਆਂ ਨਾਲ ਖੜਾ ਵਾ। ਐਤਕੀ ਅਡਾਨੀ ਗਰੁੱਪ ਦਾ ਇੱਕ ਨੰਬਰ ਦਾ ਸਰਮਾਏਦਾਰ ਬਣ ਗਿਆ। ਕਹਿੰਦੇ ਇੱਕ ਸਾਲ ਦੇ ਵਿੱਚ ਇਕਾਨਵੇਂ ਪਰਸੈਂਟ ਉਹਦੀ ਜਾਇਦਾਦ ਵੱਧ ਗਈ ਹੈ। ਦੇਖੋ ਕਿੰਨੀ ਲੁੱਟ ਕਰਾਈ ਜਾ ਰਹੀ ਦੇਸ਼ ਨੂੰ। ਅੰਬਾਨੀ ਜੀ ਦੀ ਜਾਇਦਾਦ ਐਤਕੀ ਆਂਕੜੇ ਆਏ ਪਰਸੋਂ, ਪੱਚੀ ਪਰਸੈਂਟ ਇੱਕ ਸਾਲ ਦੇ ਵਿੱਚ ਵੱਧ ਗਈ ਆ। ਉਹ ਆਪਣੇ ਦੋ ਮਿੱਤਰਾਂ ਨੂੰ ਦੇਸ਼ ਲੁਟਾ ਰਿਹਾ ਹੈਗਾ। ਔਰ ਸਾਡਾ ਸਾਫ਼ ਕਹਿਣਾ ਵਾ, ਹਰਿਆਣੇ ਵਾਲੇ ਲੋਕ ਫੈਸਲਾ ਕਰਨਗੇ, ਜਿਹੜੇ ਸਾਡੇ ਤੇ ਗੋਲੀਆਂ ਮਾਰਨਗੇ, ਜਿਹੜੇ ਸਾਨੂੰ ਦਿੱਲੀ ਨਹੀਂ ਜਾਣ ਦੇਣਗੇ, ਜਿਹੜੇ ਸਾਨੂੰ ਖਾਲਿਸਤਾਨੀ ਕਹਿਣਗੇ, ਜਿਹੜੀ ਕੰਗਣਾ ਵਰਗੀ ਸਾਡੇ ਤੇ ਇਹੋ ਜਿਹੀਆਂ ਟਿੱਪਣੀਆਂ ਕਰੂਗੀ, ਉਹਨੂੰ ਦੇਸ਼ ਦਾ ਕਿਸਾਨ ਮਜ਼ਦੂਰ ਪਸੰਦ ਨਹੀਂ ਕਰੂਗਾ। ਭਰਾਵੋ, ਇਹ ਮੋਰਚਾ ਸਾਲ ਚੱਲੇ, ਦੋ ਚੱਲੇ, ਤਿੰਨ ਚੱਲੇ, ਜਿੰਨਾ ਚਿਰ ਮਰਜ਼ੀ ਚੱਲੇ, ਇਹ ਅੰਦੋਲਨ ਜਿੱਤ ਕੇ ਜਾਵਾਂਗੇ। ਜਿੱਤ ਦਾ ਸੁਪਨਾ ਲੈ ਕੇ ਜਾਇਓ। ਅੱਜ ਅੱਜ ਦੋ ਸੌ ਦਿਨ ਦਾ ਪੂਰਾ ਹੋ ਜੂ। ਜੇ ਤੁਸੀਂ
ਕਿੰਨੇ ਕਿਹਾ ਦਿੱਲੀ ਪ੍ਰਧਾਨ ਨੇ? ਦਸ
ਜੇ ਤੁਸੀਂ ਜਿੱਤ ਦਾ ਸੁਪਨਾ ਲੈ ਕੇ ਜਾਓਗੇ, ਤੁਸੀਂ ਉਹਦੇ ਨਾਲੋਂ ਵੱਧ ਮਿਹਨਤ ਕਰੋਗੇ। ਜੇ ਸਟੇਟ ਚਾਹੁੰਦਾ ਸ਼ਰਤਾਂ ਦੇ ਤੇ ਸ਼ਰਤ ਲਾ ਲਵੇ ਵੀ ਮੋਰਚਾ ਮੋਦੀ ਹਰੂਗਾ ਕਿ ਨਹੀਂ ਹਰੂਗਾ, ਅਸੀਂ ਸਪਸ਼ਟ ਕਰਦੇ ਸ਼ਰਤ ਲਾ ਲਿਓ। ਇੱਕ ਮੈਨੂੰ ਕਹਿੰਦਾ ਵੀ ਪੈਸੇ ਕਿੱਥੋਂ ਲਿਆਵਾਂਗੇ?
ਨਾ ਹੁਣ ਫੜਾਉਣਾ ਨਹੀਂ, ਫੜਾਉਣਾ ਤਾਂ ਹੈਗਾ ਸੀ, ਕਹਿੰਦਾ ਤੁਸੀਂ ਜਮਾ ਸੁਖਦੇਵ ਨੂੰ ਕਰਾ ਦੇ, ਕਹਿੰਦਾ ਜੇ ਲੋੜ ਪਈ ਤਾਂ ਵਰਤ ਲਊ, ਨਹੀਂ ਇਹਦੇ ਮੋੜ ਦੂਗਾ।
ਮੈਂ ਕਿਹਾ ਜੇ ਮੋਰਚਾ ਹਾਰਨ ਦਾ ਡਰ ਹੋਵੇ ਫਿਰ ਡਰ ਹੋਵੇ ਨਾ।
ਹੈਂ?
ਅਸੀਂ ਸ਼ਰਤ ਲਾ ਕੇ ਵੀ ਮੋਰਚਾ ਜਿੱਤਾਂਗੇ।
ਹਾਂ, ਉਹ ਉਹ ਕਹਿੰਦਾ ਕਹਿੰਦਾ ਉਹ ਜਮਾ ਕਰਾ ਦੀ, ਜੇ ਵਰਤ ਲਿਆ ਵਰਤ ਲਿਆ, ਨਹੀਂ ਤੈਨੂੰ ਮੋੜ ਦੂਗਾ।
ਮੈਂ ਜਿੰਨੇ ਵੀ ਬਾਬੇ ਸਹਿਬਾਨ ਇੱਥੇ ਲੰਗਰ ਲੈ ਕੇ ਆਏ ਆ, ਜਿੰਨੀਆਂ ਵੀ ਸੰਸਥਾਵਾਂ ਇੱਥੇ ਲੰਗਰ ਲੈ ਕੇ ਆਈਆਂ, ਮੋਰਚੇ ਵਿੱਚ ਬੈਠੇ ਹੋਏ ਆ, ਜਿਨ੍ਹਾਂ ਨੇ ਅੱਜ ਪਾਣੀ ਲੈ ਕੇ ਆਂਦਾ, ਜਿੰਨੇ ਲੋਕਲ ਲੋਕ ਸਾਨੂੰ ਸਪੋਰਟ ਕਰ ਰਹੇ ਆ, ਸਾਰਿਆਂ ਦਾ ਆਪਣੇ ਵੱਲੋਂ ਧੰਨਵਾਦ ਕਰਦਾ।
ਉਹਨੂੰ ਕਹਿੰਦਾ ਫੜਾਉਂਦਾ ਸੀ, ਫੜਾਏ ਫੜਿਆ ਨੀ ਉਹਨੇ। ਤੂੰ ਆਪਦੇ ਕੋਲ ਰੱਖ ਇਹਨੂੰ, ਜੇ ਲੋੜ ਪਈ ਤਾਂ ਦੇ ਦੀ, ਨਹੀਂ ਰੱਖ।
ਕਿਸੇ ਜਥੇਬੰਦੀ ਦਾ ਨਾਮ ਬੋਲਣ ਤੋਂ ਰਹਿ ਗਿਆ ਹੋਵੇ, ਉਹਦੇ ਕੋਲੇ ਖਿਮਾ ਮੰਗਦੇ ਹੈਗੇ ਆ। ਆ ਜਾਣ ਲੱਗਿਆ ਆ ਜਿਹੜੀ ਟੋਕਰੀ ਸੇਵਾ ਦੀ ਰਹਿ ਗਈ ਆ, ਇਹਨੂੰ ਦਸਵੰਧ ਕੱਢ ਕੇ ਭਰ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਰਦਾਰ ਸਰਵਣ ਸਿੰਘ ਜੀ ਪੰਧੇਰ ਸਾਹਿਬ ਦਾ।